ਪੰਜਾਬ ਸਰਕਾਰ ਦੇ ਵੱਲੋਂ ਕੈਬਨਿਟ ਵਜ਼ੀਰਾਂ ਦੇ ਵਿਭਾਗਾਂ ਦੇ ਵਿੱਚ ਮਾਮੂਲੀ ਜਿਹਾ ਫੇਰਬਦਲ ਕੀਤਾ ਗਿਆ, ਜਿਸ ਦਰਮਿਆਨ ਕਿ ਕੈਬਨਿਟ ਮੰਤਰੀ sanjeev arora ਨੂੰ ਹੁਣ ਊਰਜਾ ਮੰਤਰਾਲਾ ਵੀ ਸੌਂਪ ਦਿੱਤਾ ਗਿਆ। ਤਾਂ ਆਪ ਸਰਕਾਰ ਨੇ sanjeev arora ਨੂੰ ਅਹਿਮ ਊਰਜਾ ਵਿਭਾਗ ਦੇ ਕੇ ਪਾਵਰਫੁਲ ਬਣਾਇਆ, ਜਦਕਿ ਕੈਬਨਿਟ ਮੰਤਰੀ harbhajan singh eto ਤੋਂ ਊਰਜਾ ਮੰਤਰਾਲਾ ਵਾਪਸ ਲੈ ਲਿਆ ਗਿਆ। ਤਾਂ ਆਮ ਰਾਜ ਪ੍ਰਬੰਧ ਵਿਭਾਗ ਦੇ ਵੱਲੋਂ ਇਸ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ sanjeev arora ਦੇ ਕੋਲ ਉਦਯੋਗ ਤੇ ਵਣਜ, ਨਿਵੇਸ਼ ਪ੍ਰੋਤਸਾਹਨ ਤੇ ਪ੍ਰਵਾਸੀ ਭਾਰਤੀ ਮਾਮਲੇ ਦੇ ਵਿਭਾਗ ਪਹਿਲਾਂ ਤੋਂ ਹੀ ਸਨ। ਕੈਬਨਿਟ ਮੰਤਰੀ harbhajan singh eto ਦੇ ਕੋਲ ਹੁਣ ਸਿਰਫ ਲੋਕ ਨਿਰਮਾਣ ਮਹਿਕਮਾ ਰਹਿ ਗਿਆ। ਮਾਝਾ ਖਿੱਤੇ ਦੇ ਵਿੱਚੋਂ ਪਹਿਲਾਂ ਹੀ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਛਾਂਟੀ ਕਰ ਦਿੱਤੀ ਜਾਂਦੀ ਹੈ। ਹੁਣ ਹਰਭਜਨ ਈਟੀਓ ਤੋਂ ਇੱਕ ਮਹਿਕਮਾ ਵਾਪਸ ਲਿਆ ਗਿਆ। ਤਾਂ ਆਪ ਸਰਕਾਰ ਦੇ ਵੱਲੋਂ sanjeev arora ਨੂੰ ਹੋਰ ਮਜ਼ਬੂਤ ਕਰ ਦਿੱਤਾ ਗਿਆ। ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਦੇ ਵਿੱਚ sanjeev arora ਨੇ ਜਿੱਤ ਹਾਸਲ ਕੀਤੀ ਤੇ ਪਹਿਲਾਂ ਉਹਨਾਂ ਨੂੰ ਉਪ ਮੁੱਖ ਮੰਤਰੀ ਬਣਾਏ ਜਾਣ ਦੀ ਵੀ ਚਰਚਾ ਚੱਲ ਰਹੀ ਸੀ। ਸੂਤਰ ਦੱਸਦੇ ਨੇ ਕਿ ਆਪ ਸਰਕਾਰ ਦੀ ਸੋਚ ਹੈ ਕਿ ਜੇ sanjeev arora ਦੇ ਕੋਲ ਉਦਯੋਗ ਵਿਭਾਗ ਦੇ ਨਾਲ ਊਰਜਾ ਮੰਤਰਾਲਾ ਹੋਵੇਗਾ ਤੇ ਦੋਵੇਂ ਵਿਭਾਗ ਇੱਕ ਦੂਜੇ ਦੇ ਨਾਲ ਸੰਬੰਧਿਤ ਹੋਣ ਕਰਕੇ ਅਰੋੜਾ ਚੰਗੀ ਕੰਮ ਤੇ ਕਾਰਗੁਜ਼ਾਰੀ ਕਰ ਸਕਣਗੇ। ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਹਿੰਦੂ ਭਾਈਚਾਰੇ, ਸਨਅਤਕਾਰਾਂ ਨੂੰ ਵੀ ਖੁਸ਼ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ। ਪਾਵਰਕੌਮ ਦਾ ਵਿੱਤੀ ਸੰਕਟ ਆਉਂਦੇ ਸਮੇਂ ਦੇ ਵਿੱਚ ਵਧਣ ਦੀ ਸੰਭਾਵਨਾ ਹੈ, ਖਾਸ ਕਰਕੇ ਸਬਸਿਡੀ ਦੀ ਪੰਡ ਹੋਰ ਭਾਰੀ ਹੁੰਦੀ ਜਾ ਰਹੀ ਹੈ। ਇਸ ਤਰੀਕੇ ਨਾਲ ਨਵੀਂ ਉਦਯੋਗਿਕ ਨੀਤੀ ਵੀ ਪ੍ਰਕਿਰਿਆ ਦੇ ਅਧੀਨ ਹੈ। ਪਤਾ ਲੱਗਿਆ ਕਿ ਆਮ ਆਦਮੀ ਪਾਰਟੀ ਨੇ 2 ਦਿਨ ਪਹਿਲਾਂ ਹੀ ਕੈਬਨਿਟ ਮੰਤਰੀ ਹਰਭਜਨ ਈਟੀਓ ਨੂੰ ਵਿਭਾਗ ਵਾਪਸ ਲੈਣ ਬਾਰੇ ਸੰਕੇਤ ਦਿੱਤੇ ਸਨ। ਹਾਲਾਂਕਿ harbhajan singh eto ਉਸ ਵੇਲੇ ਵੀ ਵਿਵਾਦਾਂ ਦੇ ਵਿੱਚ ਘਿਰੇ ਹੋਏ ਸਨ, ਜਦੋਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਨੇ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਪਾਰਟੀ ਫੰਡ ਦਾ ਮੁੱਦਾ ਚੁੱਕਿਆ ਸੀ। ਤੇ ਯਾਦ ਰਹੇ ਕਿ ਵਿਜੀਲੈਂਸ ਨੇ ਜਨਵਰੀ 2025 ਦੇ ਵਿੱਚ ਹੁਸ਼ਿਆਰਪੁਰ ਦੇ ਨਿਗਰਾਨ ਇੰਜੀਨੀਅਰ ਨੂੰ ਵੀ ਰੰਗੇ ਹੱਥੀਂ ਫੜਿਆ ਤੇ ਪੀਐਸਈਬੀ ਇੰਜੀਨੀਅਰ ਐਸੋਸੀਏਸ਼ਨ ਨੇ ਪੰਜਾਬ ਸਰਕਾਰ ਨੂੰ ਪੱਤਰ ਲਿਖ ਕੇ ਕਿਹਾ ਸੀ ਕਿ ਨਿਗਰਾਨ ਇੰਜੀਨੀਅਰ ਨੇ ਵਿਜੀਲੈਂਸ ਦੇ ਕੋਲ ਪਾਰਟੀ ਫੰਡ ਇਕੱਠੇ ਕਰਨ ਦੀ ਗੱਲ ਆਖੀ ਹੈ। ਐਸੋਸੀਏਸ਼ਨ ਦੇ ਪੱਤਰ ਦੇ ਹਵਾਲੇ ਦੇ ਨਾਲ ਬਾਜਵਾ ਨੇ ਮੁੱਦਾ ਅਸੈਂਬਲੀ ਦੇ ਵਿੱਚ ਵੀ ਚੁੱਕਿਆ ਸੀ। ਪੰਜਾਬ ਸਰਕਾਰ ਦੇ ਵੱਲੋਂ ਕੈਬਨਿਟ ਵਜ਼ੀਰਾਂ ਦੇ ਵਿਭਾਗਾਂ ਦੇ ਵਿੱਚ ਮਾਮੂਲੀ ਜਿਹਾ ਫੇਰਬਦਲ ਕੀਤਾ ਗਿਆ, ਜਿਸ ਦਰਮਿਆਨ ਕਿ ਕੈਬਨਿਟ ਮੰਤਰੀ sanjeev arora ਨੂੰ ਹੁਣ ਊਰਜਾ ਮੰਤਰਾਲਾ ਵੀ ਸੌਂਪ ਦਿੱਤਾ ਗਿਆ। ਤਾਂ ਆਪ ਸਰਕਾਰ ਨੇ sanjeev arora ਨੂੰ ਅਹਿਮ ਊਰਜਾ ਵਿਭਾਗ ਦੇ ਕੇ ਪਾਵਰਫੁਲ ਬਣਾਇਆ, ਜਦਕਿ ਕੈਬਨਿਟ ਮੰਤਰੀ harbhajan singh eto ਤੋਂ ਊਰਜਾ ਮੰਤਰਾਲਾ ਵਾਪਸ ਲੈ ਲਿਆ ਗਿਆ। ਤਾਂ ਆਮ ਰਾਜ ਪ੍ਰਬੰਧ ਵਿਭਾਗ ਦੇ ਵੱਲੋਂ ਇਸ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਜਿਸ ਦੇ ਵਿੱਚ sanjeev arora ਦੇ ਕੋਲ ਉਦਯੋਗ ਤੇ ਵਣਜ, ਨਿਵੇਸ਼ ਪ੍ਰੋਤਸਾਹਨ ਤੇ ਪ੍ਰਵਾਸੀ ਭਾਰਤੀ ਮਾਮਲੇ ਦੇ ਵਿਭਾਗ ਪਹਿਲਾਂ ਤੋਂ ਹੀ ਸਨ। ਕੈਬਨਿਟ ਮੰਤਰੀ harbhajan singh eto ਦੇ ਕੋਲ ਹੁਣ ਸਿਰਫ ਲੋਕ ਨਿਰਮਾਣ ਮਹਿਕਮਾ ਰਹਿ ਗਿਆ। ਮਾਝਾ ਖਿੱਤੇ ਦੇ ਵਿੱਚੋਂ ਪਹਿਲਾਂ ਹੀ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਛਾਂਟੀ ਕਰ ਦਿੱਤੀ ਜਾਂਦੀ ਹੈ। ਹੁਣ ਹਰਭਜਨ ਈਟੀਓ ਤੋਂ ਇੱਕ ਮਹਿਕਮਾ ਵਾਪਸ ਲਿਆ ਗਿਆ। ਤਾਂ ਆਪ ਸਰਕਾਰ ਦੇ ਵੱਲੋਂ sanjeev arora ਨੂੰ ਹੋਰ ਮਜ਼ਬੂਤ ਕਰ ਦਿੱਤਾ ਗਿਆ। ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਦੇ ਵਿੱਚ sanjeev arora ਨੇ ਜਿੱਤ ਹਾਸਲ ਕੀਤੀ ਤੇ ਪਹਿਲਾਂ ਉਹਨਾਂ ਨੂੰ ਉਪ ਮੁੱਖ ਮੰਤਰੀ ਬਣਾਏ ਜਾਣ ਦੀ ਵੀ ਚਰਚਾ ਚੱਲ ਰਹੀ ਸੀ। ਸੂਤਰ ਦੱਸਦੇ ਨੇ ਕਿ ਆਪ ਸਰਕਾਰ ਦੀ ਸੋਚ ਹੈ ਕਿ ਜੇ sanjeev arora ਦੇ ਕੋਲ ਉਦਯੋਗ ਵਿਭਾਗ ਦੇ ਨਾਲ ਊਰਜਾ ਮੰਤਰਾਲਾ ਹੋਵੇਗਾ ਤੇ ਦੋਵੇਂ ਵਿਭਾਗ ਇੱਕ ਦੂਜੇ ਦੇ ਨਾਲ ਸੰਬੰਧਿਤ ਹੋਣ ਕਰਕੇ ਅਰੋੜਾ ਚੰਗੀ ਕੰਮ ਤੇ ਕਾਰਗੁਜ਼ਾਰੀ ਕਰ ਸਕਣਗੇ। ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਹਿੰਦੂ ਭਾਈਚਾਰੇ, ਸਨਅਤਕਾਰਾਂ ਨੂੰ ਵੀ ਖੁਸ਼ ਕਰਨ ਦਾ ਯਤਨ ਕੀਤਾ ਜਾ ਰਿਹਾ ਹੈ। ਪਾਵਰਕੌਮ ਦਾ ਵਿੱਤੀ ਸੰਕਟ ਆਉਂਦੇ ਸਮੇਂ ਦੇ ਵਿੱਚ ਵਧਣ ਦੀ ਸੰਭਾਵਨਾ ਹੈ, ਖਾਸ ਕਰਕੇ ਸਬਸਿਡੀ ਦੀ ਪੰਡ ਹੋਰ ਭਾਰੀ ਹੁੰਦੀ ਜਾ ਰਹੀ ਹੈ। ਇਸ ਤਰੀਕੇ ਨਾਲ ਨਵੀਂ ਉਦਯੋਗਿਕ ਨੀਤੀ ਵੀ ਪ੍ਰਕਿਰਿਆ ਦੇ ਅਧੀਨ ਹੈ। ਪਤਾ ਲੱਗਿਆ ਕਿ ਆਮ ਆਦਮੀ ਪਾਰਟੀ ਨੇ 2 ਦਿਨ ਪਹਿਲਾਂ ਹੀ ਕੈਬਨਿਟ ਮੰਤਰੀ ਹਰਭਜਨ ਈਟੀਓ ਨੂੰ ਵਿਭਾਗ ਵਾਪਸ ਲੈਣ ਬਾਰੇ ਸੰਕੇਤ ਦਿੱਤੇ ਸਨ। ਹਾਲਾਂਕਿ harbhajan singh eto ਉਸ ਵੇਲੇ ਵੀ ਵਿਵਾਦਾਂ ਦੇ ਵਿੱਚ ਘਿਰੇ ਹੋਏ ਸਨ, ਜਦੋਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਬਾਜਵਾ ਨੇ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਪਾਰਟੀ ਫੰਡ ਦਾ ਮੁੱਦਾ ਚੁੱਕਿਆ ਸੀ। ਤੇ ਯਾਦ ਰਹੇ ਕਿ ਵਿਜੀਲੈਂਸ ਨੇ ਜਨਵਰੀ 2025 ਦੇ ਵਿੱਚ ਹੁਸ਼ਿਆਰਪੁਰ ਦੇ ਨਿਗਰਾਨ ਇੰਜੀਨੀਅਰ ਨੂੰ ਵੀ ਰੰਗੇ ਹੱਥੀਂ ਫੜਿਆ ਤੇ ਪੀਐਸਈਬੀ ਇੰਜੀਨੀਅਰ ਐਸੋਸੀਏਸ਼ਨ ਨੇ ਪੰਜਾਬ ਸਰਕਾਰ ਨੂੰ ਪੱਤਰ ਲਿਖ ਕੇ ਕਿਹਾ ਸੀ ਕਿ ਨਿਗਰਾਨ ਇੰਜੀਨੀਅਰ ਨੇ ਵਿਜੀਲੈਂਸ ਦੇ ਕੋਲ ਪਾਰਟੀ ਫੰਡ ਇਕੱਠੇ ਕਰਨ ਦੀ ਗੱਲ ਆਖੀ ਹੈ। ਐਸੋਸੀਏਸ਼ਨ ਦੇ ਪੱਤਰ ਦੇ ਹਵਾਲੇ ਦੇ ਨਾਲ ਬਾਜਵਾ ਨੇ ਮੁੱਦਾ ਅਸੈਂਬਲੀ ਦੇ ਵਿੱਚ ਵੀ ਚੁੱਕਿਆ ਸੀ।